ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਮੇਰੇ YouTube channel ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ Pspcl alm ਦਾ ਪੇਪਰ ਵੀ ਹੋ ਚੁੱਕਿਆ ਹੈ ਤੇ ਉਹਨਾਂ ਦੀ ਆਨਸਰ ਕੀ ਵੀ ਆਊਟ ਹੋ ਚੁੱਕੀ ਹੈ। ਇਸੇ ਸੰਬੰਧੀ ਮੇਰੀ ਪੁਰਾਣੀ ਵੀਡੀਓ ਵਿੱਚ ਬਹੁਤ ਸਾਰੇ ਸਟੂਡੈਂਟ ਦੇ ਡਾਊਟ ਸਾਹਮਣੇ ਆ ਰਹੇ ਸੀ। ਬਹੁਤ ਸਾਰੇ ਕਮੈਂਟ ਮੈਨੂੰ ਇਹੋ ਜਿਹੇ ਲੱਗੇ ਕਿ ਜਿਨ੍ਹਾਂ ਦਾ ਜਵਾਬ ਦੇਣਾ ਮੈਨੂੰ ਜ਼ਰੂਰੀ ਲੱਗਿਆ, ਸੋ ਉਹਨਾਂ ਦਾ ਹੀ ਜਵਾਬ ਦੇਣ ਲਈ ਮੈਂ ਇਹ ਵੀਡੀਓ ਬਣਾ ਰਿਹਾ।
ਦੋਸਤੋ,
ਦੋਸਤੋ, ਕੱਟ ਆਫ ਰਿਲੇਟਡ ਵੀ ਬਹੁਤ ਸਾਰੇ ਸਟੂਡੈਂਟ ਦੇ ਡਾਊਟ ਸਾਹਮਣੇ ਆਏ ਨੇ ਕਿ ਉਹ ਕੱਟ ਆਫ ਦੇ ਵਿੱਚ ਕਿਸੇ ਸਟੂਡੈਂਟ ਦੇ 45 ਨੰਬਰ ਨੇ, ਕਿਸੇ ਦੇ 50 ਨੰਬਰ ਨੇ। ਸੋ ਉਹ ਸਟੂਡੈਂਟ ਦੇ ਵੀ ਕਮੈਂਟ ਸਾਹਮਣੇ ਆ ਰਹੇ ਨੇ ਕਿ ਉਹ ਸੇਫ ਨੇ ਜਾਂ ਨਹੀਂ। ਸੋ ਉਹ ਵੀਡੀਓ ਵਿੱਚ ਮੈਂ ਤੁਹਾਨੂੰ ਅੱਗੇ ਜ਼ਰੂਰ ਦੱਸਾਂਗਾ। ਸੋ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਸਾਰੇ ਵਿਦਿਆਰਥੀਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਮੇਰੇ ਵੀਰ ਇਸ ਚੈਨਲ ਤੇ ਨਵੇਂ ਨੇ, ਇੱਕ ਵਾਰ ਵੀਡੀਓ ਨੂੰ ਲਾਈਕ ਕਰਕੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤਾਂ ਜੋ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਸਭ ਤੋਂ ਪਹਿਲਾਂ ਵਧਦੇ ਹਾਂ ਆਪਣੇ ਪਹਿਲੇ ਕਮੈਂਟ ਵੱਲ।
ਸਕੇ।
ਇਸ ਸਟੂਡੈਂਟ ਦਾ ਇੱਕ ਕਮੈਂਟ ਆਇਆ ਸੀ ਕਿ ਜੋ ਅੱਧੀ ਪੋਸਟਾਂ ਨੇ Pspcl alm ਦੀਆਂ, ਉਹ ਹਰਿਆਣੇ ਵਾਲੇ ਨੂੰ ਮਿਲਣਗੀਆਂ। ਸੋ ਵਿਦਿਆਰਥੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਸ ਵਾਰ ਜੋ ਪੰਜਾਬ ਵਿੱਚ ਸਟੂਡੈਂਟ ਹੈ ਅਪ੍ਰੈਂਟਿਸਸ਼ਿਪ ਵਾਲਾ, ਬਹੁਤ ਜ਼ਿਆਦਾ ਘੱਟ ਸੀ, ਕਿਉਂਕਿ ਪਿਛਲੇ 2 ਸਾਲਾਂ ਵਿੱਚ ਇੰਨੀ ਕੁ ਜ਼ਿਆਦਾ ਭਰਤੀ ਕੱਢ ਦਿੱਤੀ ਹੈ Pspcl alm ਦੀ ਕਿ ਸਾਰੇ ਸਟੂਡੈਂਟ ਜੋ ਇਹ ਅਪ੍ਰੈਂਟਿਸਸ਼ਿਪ ਵਾਲੇ ਨੇ, ਸਾਰੇ ਸਿਲੈਕਟ ਹੋ ਗਏ ਨੇ। ਹੁਣ ਜੋ ਸਟੂਡੈਂਟ ਸੀਗੇ, ਉਹ ਥੋੜ੍ਹੇ ਬਹੁਤੇ ਜੋ ਸਟੂਡੈਂਟ ਪਹਿਲਾਂ ਵਾਲੀ ਭਰਤੀ ਵਿੱਚੋਂ ਰਹਿ ਗਏ ਸੀ, ਉਹੀ ਸਟੂਡੈਂਟ ਨੇ ਪੇਪਰ ਦਿੱਤੇ ਨੇ। ਬਾਕੀ 3 ਬੈਚ ਹੁਣ ਅਪ੍ਰੈਂਟਿਸਸ਼ਿਪ ਦੇ ਚੱਲ ਰਹੇ ਨੇ। ਜੋ ਅਗਲੀ ਭਰਤੀ ਆਵੇਗੀ, ਉਹ ਉਸ ਵਿੱਚ Pspcl alm ਵਿੱਚ ਲਗਭਗ ਪੰਜਾਬ ਦੇ 6-7 ਹਜ਼ਾਰ ਬੱਚੇ ਸਟੂਡੈਂਟ ਪੇਪਰ ਦੇਣਗੇ। ਦੋਸਤੋ, ਵਧਦੇ ਹਾਂ ਅਗਲੇ ਕਮੈਂਟ ਵੱਲ। ਅਗਲੇ ਕਮੈਂਟ ਵਿੱਚ ਸਟੂਡੈਂਟ ਨੇ ਇਹ ਪੁੱਛਿਆ ਸੀ ਕਿ ਜੋ ਸਟੂਡੈਂਟ ਅਪ੍ਰੈਂਟਿਸਸ਼ਿਪ ਕਰ ਰਹੇ ਨੇ, ਕੀ ਉਹਨਾਂ ਨੂੰ ਸਿਲੈਕਟ ਕੀਤਾ ਜਾਵੇਗਾ, ਕੀ ਉਹਨਾਂ ਨੂੰ ਟਾਈਮ ਮਿਲ ਜਾਏਗਾ ਆਪਣੀ ਅਪ੍ਰੈਂਟਿਸਸ਼ਿਪ ਕੰਪਲੀਟ ਕਰਨ ਦਾ? ਸੋ ਵਿਦਿਆਰਥੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਅਫਸੋਸ ਟਾਈਮ ਨਹੀਂ ਮਿਲੇਗਾ, ਕਿਉਂਕਿ ਜਦੋਂ ਤੁਹਾਨੇ ਆਪਣਾ ਫੋਰਮ ਫਿਲ ਕੀਤਾ ਸੀ, ਉਸ ਦਿਨ ਤੱਕ ਤੁਹਾਡੇ ਕੋਲੇ ਆਪਣੀ ਅਪ੍ਰੈਂਟਿਸਸ਼ਿਪ ਦਾ ਸਰਟੀਫਿਕੇਟ ਹੋਣਾ ਚਾਹੀਦਾ ਆ। ਅਗਲਾ ਕਮੈਂਟ ਹੈ ਕਿ 45 ਨੰਬਰ ਜਰਨਲ ਦਾ ਕੋਈ ਚਾਂਸ ਹੈ? ਸੋ ਵਿਦਿਆਰਥੀ ਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਆਪਣੀ ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਕਿ ਇਸ ਵਾਰ ਸਟੂਡੈਂਟ ਬਹੁਤ ਘੱਟ ਨੇ, ਜੋ ਸਾਰੀ ਕੈਟੇਗਰੀ ਦੀ ਜੋ ਕੱਟ ਆਫ ਹੈ ਉਹ ਬਹੁਤ ਜ਼ਿਆਦਾ ਘੱਟ ਜਾਵੇਗੀ। ਜਰਨਲ ਕੈਟੇਗਰੀ ਦੀ ਜੋ ਕੱਟ ਆਫ ਹੈ ਉਹ ਵੀ ਬਹੁਤ ਘੱਟ ਜਾਵੇਗੀ। 45 ਤੋਂ 55 ਨੰਬਰ ਵਾਲੇ ਸਾਰੇ ਸਟੂਡੈਂਟ ਜੋ ਹੈ ਸਿਲੈਕਟ ਹੋ ਜਾਣਗੇ। ਮਿਨੀਮਮ ਜਿਨ੍ਹਾਂ ਦੇ ਨੰਬਰ 45 ਵੀ ਬਣਦੇ ਹਨ, ਉਹ ਸਾਰੇ ਵਿਦਿਆਰਥੀ ਪਹਿਲੀ ਲਿਸਟ ਵਿੱਚ ਹੀ ਸਿਲੈਕਟ ਹੋ ਜਾਣਗੇ। ਦੋਸਤੋ, ਅੱਗੇ ਸਟੂਡੈਂਟ ਨੇ ਇੱਕ ਪੁੱਛਿਆ ਸੀ ਕਿ ਜਰਨਲ ਵਿੱਚ ਕੁੜੀਆਂ ਦੀ ਲਿਸਟ ਲੱਗੇਗੀ? ਇਸ ਵਿਦਿਆਰਥੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਰਨਲ ਵਿੱਚ ਕੁੜੀਆਂ ਦੀ ਲਿਸਟ ਜ਼ਰੂਰ ਲੱਗੇਗੀ। ਜਰਨਲ ਦੀ ਜੋ ਕੁੜੀਆਂ ਦੀ ਲਿਸਟ ਹੈ, ਹਰੇਕ ਕੈਟੇਗਰੀ ਵਿੱਚ ਜੋ ਕੁੜੀਆਂ ਦੀ ਲਿਸਟ ਹੈ ਉਸ ਦਾ 33% ਰਿਜ਼ਰਵ ਹੁੰਦਾ ਹੈ ਕੁੜੀਆਂ ਲਈ। ਅਤੇ ਜਰਨਲ ਵਿੱਚ ਜੇਕਰ ਮੁੰਡਿਆਂ ਦੀ ਲਿਸਟ 45 ਨੰਬਰ ਤੱਕ ਜਾ ਰਹੀ ਹੈ, ਤਾਂ ਕੁੜੀਆਂ ਨੂੰ ਜਸਟ ਕੁਆਲੀਫਿਕੇਸ਼ਨ ਲਈ ਆਪਣੇ ਮਾਰਕਸ ਚਾਹੀਦੇ ਨੇ, ਕਿਉਂਕਿ ਇਲੈਕਟ੍ਰੀਕਲ ITI ਜੋ ਹੁੰਦੀ ਹੈ ਕੁੜੀਆਂ ਦੀ ਬਹੁਤ ਘੱਟ ਹੁੰਦੀ ਹੈ ਅਤੇ ਫਿਰ ਅਪ੍ਰੈਂਟਿਸਸ਼ਿਪ ਵੀ ਬਹੁਤ ਘੱਟ ਹੁੰਦੀ ਹੈ। ਜਿਹੜੀ ਵੀ ਕੁੜੀ ਇਸ ਵਿੱਚ ਜਸਟ ਕੁਆਲੀਫਾਈ ਵੀ ਕਰੇਗੀ, ਉਸ ਸਿਲੈਕਟ ਜ਼ਰੂਰ ਹੋ ਜਾਵੇਗੀ।
ਅਗਲਾ ਕਮੈਂਟ ਇੱਕ ਵਿਦਿਆਰਥੀ ਵੱਲੋਂ ਹੈ ਕਿ 45 ਜਨਰਲ ਪਾਰਟ B ਦੇ ਵਿੱਚੋਂ ਆਏ ਨੇ ਤੇ ਪਾਰਟ ਏ ਵਿੱਚੋਂ 39 ਨੇ। ਸੋ ਪਾਰਟ ਏ ਇਸ ਸਟੂਡੈਂਟ ਦਾ ਕਲੀਅਰ ਹੈ ਤੇ ਪਾਰਟ B ਵਿੱਚ ਵੀ ਇੱਕ ਵਧੀਆ ਸਕੋਰ ਹੈ 65 ਨੰਬਰ। ਸੋ ਇਹ ਸਟੂਡੈਂਟ ਵੀ 100% ਸਿਲੈਕਟ ਹੋ ਜਾਵੇਗਾ। ਚਲੋ ਵੱਧਦੇ ਹਾਂ ਹੁਣ ਆਪਾਂ ਆਪਣੇ ਲਾਸਟ ਕਮੈਂਟਸ ਵੱਲ, ਜਿਸ ਵਿੱਚ ਸਟੂਡੈਂਟ ਨੇ ਕਿਹਾ ਸੀ ਕਿ PSPCL ਦੀ ਲਿਸਟ ਕਬ ਤੱਕ ਆਊਗੀ? ਸੋ ਜੋ ਫਾਈਨਲ ਰਿਜ਼ਲਟ ਹੈ Pspcl alm ਦਾ, ਉਹ ਲਗਭਗ 15-16 ਤਰੀਕ ਤੱਕ ਆ ਜਾਵੇਗਾ, ਕਿਉਂਕਿ ਜਿਸ ਹਿਸਾਬ ਨਾਲ ਆਪਣੀ ਆਨਸਰ ਕੀ ਜੋ ਹੈ ਲੇਟ ਆਈ ਸੀ, ਸੋ ਰਿਜ਼ਲਟ ਆਉਣ ਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗੇਗਾ। ਅਤੇ ਅਗਲਾ ਕਮੈਂਟ ਹੈ ਕਿ Pspcl Assa ਦਾ ਐਗਜ਼ਾਮ ਕਦੋਂ ਹੋਵੇਗਾ? ਇਹ Assa ਦਾ ਐਗਜ਼ਾਮ ਜੋ CRA 305 ਦੇ ਅੰਡਰ ਆਉਂਦਾ ਹੈ ਅਤੇ ਹੁਣ ਤੱਕ ਆਪਣਾ CRA 300 ਜੋ 31 ਜੋ CRA 301 ਹੈ, ਉਹੀ ਸਿਰਫ ਦਾ ਐਗਜ਼ਾਮ ਹੋਇਆ ਹੈ। CRA 302 ਹੈ, ਉਹ IT cell ਦਾ ਹੈ। CRA 303 ਜੋ ਹੈ ਉਹ JE exam ਦਾ ਹੈ, ਫਿਰ ਰੈਵਨਿਊ ਅਕਾਊਂਟੈਂਟ ਦਾ ਹੈ ਅਤੇ ਫਿਰ ਜਾ ਕੇ ASSA ਦੀ ਵਾਰੀ ਆਉਂਦੀ ਹੈ। ਲਗਭਗ ਅਗਸਤ ਦੇ ਆਖਰੀ ਹਫਤੇ ਤੱਕ Pspcl Assa ਦਾ ਜੋ ਐਗਜ਼ਾਮ ਉਹ ਹੋਵੇਗਾ, ਕਿਉਂਕਿ ਪਹਿਲਾਂ JE ਦਾ ਹੋਵੇਗਾ ਅਤੇ ਫਿਰ ਰੈਵਨਿਊ ਅਕਾਊਂਟੈਂਟ ਦਾ ਹੋਵੇਗਾ। ਬਾਕੀ ਇਸ ਦੇ ਨਾਲ ਨਾਲ ਮੈਂ ਸਾਰੇ JE ਦੇ ਵਿਦਿਆਰਥੀਆਂ ਨੂੰ ਵੀ ਇੱਕ ਅਪਡੇਟ ਦੇਣਾ ਚਾਹੁੰਦਾ ਕਿ ਜੋ JE ਦਾ ਐਗਜ਼ਾਮ ਹੈ, ਉਹ ਵੀ ਅਗਸਤ ਦੇ ਪਹਿਲੇ ਹਫਤੇ ਵਿੱਚ ਹੋਵੇਗਾ। ਇਹ ਆਪਣਾ ਕਨਫਰਮ ਹੈ, ਕਿਉਂਕਿ ਇਸ ਤੋਂ ਲੇਟ ਨਹੀਂ ਹੋਵੇਗਾ। ਜੇਕਰ JE ਦਾ ਐਗਜ਼ਾਮ ਜਿਵੇਂ ਪਹਿਲੇ ਹਫਤੇ ਹੋ ਜਾਂਦਾ ਹੈ, ਤਾਂ ਸਾਰੇ ਪੇਪਰ ਨੇ ਜੋ ਇਸ ਤੋਂ ਬਾਅਦ ਲਗਾਤਾਰ ਹੀ ਹੋਣਗੇ। ਜਿਵੇਂ ਕਿ ਸਭ ਵਿਦਿਆਰਥੀਆਂ ਨੂੰ ਪਤਾ ਹੀ ਹੈ ਕਿ ਇਹ ਜੋ EG 2 ਦਾ ਹੈ, ਟੈਕਨੀਕਲ ਗ੍ਰੇਡ 2 ਦਾ ਹੈ ਅਤੇ CRA 308 ਤੱਕ PSPCL ਨੇ ਵੈਕੈਂਸੀਜ਼ ਕੱਢੀਆਂ ਨੇ, ਸਾਰਿਆਂ ਦੇ ਪੇਪਰ ਜੋ ਹੈ ਇਕੱਠੇ ਹੀ ਹੋਣਗੇ। ਬਾਕੀ ਜੇਕਰ ਕਿਸੇ ਸਟੂਡੈਂਟ ਦਾ ਹੋਰ ਵੀ ਕੋਈ ਡਾਊਟ ਮਨ ਵਿੱਚ ਆਉਂਦਾ ਹੈ, ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਪੁੱਛ ਸਕਦੇ ਹੋ। ਮੈਂ ਅਗਲੀ ਵੀਡੀਓ ਵਿੱਚ ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗਾ। ਬਣੇ ਰਹੋ ਮੇਰੇ ਨਾਲ ਹਰ ਇੱਕ ਨਵੀਂ ਅਪਡੇਟ ਲਈ। ਧੰਨਵਾਦ ਜੀ।